ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਹਿਬ ਦਾ।
ਕੀ ਹਾਲ ਚਾਲ ਆ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਕਿੰਨੇ ਆ ਪਸ਼ੂ ਆਪਾਂ ਕੋਲ?
ਉਹ ਵੀਰ ਜੀ ਆਪਣੇ ਕੋਲ ਹੈਗੇ ਆ ਸੱਤ ਕੁ ਹੈਗੇ ਜੀ ਪਸ਼ੂ।
ਅੱਛਾ, ਸੱਤ ਕੁ ਹੈਗੇ ਆ।
ਹਾਂਜੀ, ਹਾਂਜੀ।
ਆਪਣਾ ਨਾਂ ਤੇ ਪਿੰਡ?
ਨਾਂ ਵੀਰ ਜੀ ਮੇਰਾ ਪ੍ਰਭ ਹੈ, ਪਿੰਡ ਵਰਪਾਲ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤੇ ਬਾਬਾ ਨੌ ਸਿੰਘ ਸਮਾਧ ਤੋਂ ਵੀਰ ਜੀ 4 ਕਿਲੋਮੀਟਰ ਬੈਕ ਸਾਈਡ ਤੇ ਪਿੰਡ ਜੀ ਮੇਰਾ।
ਠੀਕ ਆ, ਤੇ ਮੋਬਾਈਲ ਨੰਬਰ ਬੋਲ ਦਿਓ।
9780911798 ਵੀਰ ਜੀ।
ਤੇ ਮੁੱਲ ਕਿੰਨੇ ਤੋਂ ਸਟਾਰਟ ਹੋਣਾ ਵਾ?
ਵੀਰ ਜੀ ਮੁੱਲ ਕਰਾਂਗੇ 5000 ਤੋਂ ਸਟਾਰਟ।
ਅੱਛਾ, 5 ਤੋਂ ਸਟਾਰਟ।
ਆਪਾਂ ਮੱਝ ਦੇਵਾਂਗੇ ਵੀਰ ਜੀ 65,000 ਦੀ।
65,000 ਦੀ ਤੇ ਬੂਰੀ
62,000 ਦੀ ਦੇਵਾਂਗੇ ਵੀਰ ਜੀ, ਉਹ ਵੀ ਢੇਲੀ ਮੱਝ।
ਅੱਛਾ, ਢੇਲੀ ਮੱਝ।
ਹਾਂ, ਮੀਣੀ ਮੱਝ, ਮੀਣੀ ਮੱਝ।
ਮੀਣੀ, ਅੱਛਾ, ਢੇਲੀ।
ਦੋਵੇਂ ਸਿੰਗ ਐ ਹਿਲਦੇ ਹੋਣਗੇ।
ਠੀਕ, ਠੀਕ ਆ।
ਹਾਂਜੀ।
ਤੇ ਕੀ ਉਹਦਾ ਨਾਂ ਈ ਓ, ਤਸੱਲੀ ਆਪਦੀ ਆਪ ਕਰ ਲੈਣ ਵੀਰ।
ਤਸੱਲੀ ਵੀਰ ਜੀ ਆਪਣੀ ਇੱਥੇ ਕਿੱਲੇ ਦੀ ਏ।
ਅੱਛਾ, ਕਿੱਲੇ ਦੀ ਆ।
ਹਾਂਜੀ ਵੀਰ ਜੀ।
ਦੋ ਟਾਈਮ ਕਰ ਲੇ ਤੇ ਭਾਵੇਂ ਕਰ ਲੇ
ਭਾਵੇਂ ਕੋਈ ਚਾਰ ਟਾਈਮ ਕਰ ਲੇ ਤੇ ਭਾਵੇਂ ਕੋਈ ਧਾਰ ਨਾ ਮਾਰੇ, ਸਾਡੀ ਗਰੰਟੀ ਕੋਈ ਨਹੀਂ ਹੈਗੀ।
ਦੁੱਧ ਦੀ ਤਸੱਲੀ ਤੇ ਥਣ ਥੁਣ ਦੀ ਜਿਹੜੀ ਵਾਧ ਘਾਟ ਹੋਈ ਦੱਸ ਦੀਂ ਵੀਰ।
ਬਾਕੀ ਦੱਸ ਦਾਂਗੇ ਵੀ ਜਿਹੜੀ ਹੋ ਗਈ ਆਪਣੇ ਕੋਲ ਹੋਈ।
ਤੇ ਲੈ ਆ ਵੀਰ।
ਮੇਰਾ ਭਰਾ।
ਆ ਬੂਰੀ ਬਾਰੇ ਦੱਸ ਵੀਰ।
ਨਗੀਨਾ ਵਿਖਾ ਮੇਰਾ ਭਰਾ, ਚੈੱਕ ਕਰਾਇਆ ਕਰ ਨਗੀਨਾ ਇਹ। ਬੋਰੀ ਵੀਰ ਜੀ ਚਾਰ ਦੰਦ ਜੇ।
ਹੈ ਨਗੀਨਾ ਹੀ ਆ। ਸ਼ੋ ਪੀਸ। ਅੱਛਾ।
ਛਿੱਗੀ ਦੰਦ ਬਰਾਬਰ ਕਰਦੀ ਏ।
ਅੱਛਾ, ਛਿੱਗੀ ਦੇ ਦੰਦ ਬਰਾਬਰ ਕਰਦੀ ਆ।
ਝੋਟੀ ਵੀਰ ਜੀ 13 ਕਿਲੋ ਦੁੱਧ ਚਵਾਇਆ ਝੋਟੀ ਨੇ। ਹੁਣ ਝੋਟੀ ਬਿਲਕੁਲ ਤੋਕੜ ਜਿਹਾ, ਬਿਲਕੁਲ ਪਿਓਰ।
ਘਰ ਵਾਲਿਆਂ ਨੇ ਦੱਸਿਆ 13 ਚਵਾਇਆ ਕਿ ਤੂੰ ਚੋਇਆ ਵੀਰ?
ਨਹੀਂ ਵੀਰ ਜੀ, ਇਹ ਆਪਣੇ ਭਰਾ ਕੋਲ ਗਈ, ਗਏ ਸੱਜਣ ਕੋਈ। ਅੱਛਾ, ਵਪਾਰੀ ਭਰਾ ਕੋਲ ਆਪਣੇ ਕੋਲ ਗਈ ਝੋਟੀ ਇਹ।
ਠੀਕ, ਠੀਕ ਆ।
ਇਹ ਗਈ 1,05,000 ਦੀ ਝੋਟੀ ਵੀਰ ਜੀ।
ਅੱਛਾ, 1,05,000 ਦੀ।
ਹਾਂਜੀ, ਹਾਂਜੀ ਵੀਰ ਜੀ।
ਠੀਕ ਆ।
ਤੇ ਬਾਕੀ ਚਲੋ ਹੁਣ ਵੀਰ ਜੀ ਦੁੱਧ 5 ਕਿਲੋ ਤੋਂ ਝੋਟੀ ਥੱਲੇ। ਤੇ ਮੁੱਲ ਵੀ ਆਪਾਂ ਤੋਕੜਾਂ ਵਾਲਾ ਕਰ ਦੇਣਾ, ਦੋ ਮੁੱਲ ਕਰਨਾ ਆਪਾਂ ਵੀਰ ਕੱਟੀ ਦਾ।
ਅੱਛਾ।
ਮੁੱਲ ਜਿੰਨੇ ਕੋਈ ਕੱਟੀ ਦਊ, ਓਨੇ ਦਾ ਆਪਾਂ ਝੋਟੀ ਦੇਵਾਂਗੇ।
ਠੀਕ ਆ।
ਪਲੀ ਝੋਟੀ ਵੀਰ ਜੀ, ਝੋਟੀ ਨੂੰ ਮਹੀਨਾ ਹੋਇਆ ਟੀਕਾ ਭਰੇ ਨੂੰ, ਆਪਣੀ ਰੁਪਈਏ ਦੀ ਗਰੰਟੀ ਨਹੀਂ ਹੈਗੀ, ਆਪਣੀ ਥਣ ਵਗਦੇ ਦੀ ਗਰੰਟੀ ਹੋਊਗੀ ਬਸ।
ਥਣ ਵਗਦੇ। ਦੁੱਧ ਕਿੰਨਾ? 5 ਲੀਟਰ?
ਵੀਰ, 5 ਕਿਲੋ ਮਿਲਦੀ ਪਹਾੜੇ ਤੇ ਜੇ।
ਬਸ ਇਹ ਤੇ ਕਿੱਲੇ ਦਾ ਸ਼ਿੰਗਾਰ ਹੀ ਆ।
ਕਿੱਲੇ ਦਾ ਸ਼ਿੰਗਾਰ ਹੈ ਵੀਰ ਜੀ, ਕਿੱਲੇ ਦਾ ਸ਼ਿੰਗਾਰ ਹੈ।
ਹੋਰ ਦੁੱਧ ਦੱਧ ਤੇ ਕਈ ਵਾਰ ਮੰਨ ਲਓ ਵੀ
ਡੰਗਰ ਘੱਟ ਵੱਧ ਕਰ ਜਾਂਦਾ।
ਘੱਟ ਵੱਧ ਕਰ ਜਾਂਦਾ।
ਤੇ ਬਾਕੀ ਜਿੱਦਣ ਵੀਰ ਨਿਕਲੇ ਝੋਟੀ, ਝੋਟੀ 1.25 ਲੱਖ ਦੀ ਵਿਕੂਗੀ ਇਹ।
ਠੀਕ ਆ। ਤੇ ਥਣ ਥੁਣ ਚ ਵਾਧ ਘਾਟ ਤਾਂ ਨਹੀਂ ਹੈਗੀ?
ਥਣ ਦੀ ਵੀ ਰੁਪਈਏ ਦੀ ਵਾਧ ਘਾਟ ਨਹੀਂ ਹੈਗੀ। ਤੇ ਬਾਕੀ ਚੋਣ ਵਾਲੀ ਚੋਈ ਜਾਣੀ ਵੀਰੇ ਦੇ।
ਤੇ ਮੁੱਲ ਕਿੰਨਾ ਗਾ?
ਮੁੱਲ ਵੀਰ ਜੀ ਜਿਹੜਾ ਹਾਂ ਨਾ ਇਹਨਾਂ ਇਹ 100 ਰੁਪਏ ਛੋੜ ਹੋਗੀ, 45,000 ਝੋਟੀ ਦਊਂਗਾ।
ਅੱਛਾ, 45,000 ਦੀ ਝੋਟੀ ਦੇਣੀ ਆ।
ਹਾਂਜੀ, ਦੇਣੀ ਜੀ ਜੀ।
ਠੀਕ ਆ। ਤੇ ਬਾਕੀ ਜੇ ਕਿਸੇ ਦੀ ਗੱਭਣ ਨਿਕਲ ਆਵੇ ਤੇ ਉਹ
ਗੱਭਣ ਨਿਕਲ ਆਵੇ ਜੀ, ਆਪੋ ਆਪਣੀ ਕਿਸਮਤ ਹੈ, ਕਿਸੇ ਦੀ ਕਿਸਮਤ ਨਾਲ ਕੋਈ ਨਹੀਂ ਰਲਦਾ ਵੀਰ ਜੀ।
ਇਹ ਤੇ ਗੱਲ ਪੱਕੀ ਆ।
ਇਹ 45,000 ਦੀ ਹਾਂ ਨਾ ਵੀਰ ਜੀ, ਤੇ 100 ਰੁਪਏ ਛੋੜ ਹੋਣੀ ਬਸ।
ਅੱਛਾ, 100 ਰੁਪਈਆ ਹੀ ਛੋੜ ਹੋਣੀ ਆ। ਤੇ ਬੂਰੀ ਦੇ ਕਈ ਸ਼ੌਕੀਨ ਹੁੰਦੇ ਆ ਵੀਰ, ਸਿੰਗ ਸੰਗ ਸੋਹਣਾ ਵਾ। ਨਹੀਂ, ਨਹੀਂ, ਹੈ ਸੋਹਣੀ ਆ। ਤੇ ਦੁੱਧ ਤੁਸੀਂ 10 ਕੁ ਮੰਨ ਕੇ ਲਿਓ। ਲੈ ਲੱਡੂ ਵੀਰ, ਖੋਲ ਲਿਆ ਮਿੰਟੋ ਮਿੰਟੀ। ਮਗਰੇ ਹੀ ਇੱਕ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲੈ ਤੇ ਦੂਜੀ ਤਿਆਰ। ਤੂੰ ਲਈ ਆ ਬਸ।
ਲਈ ਆ ਬਈ, ਲਈ ਆ ਤੂੰ। ਇਹ ਵੀਰ ਜੀ ਮੱਝ ਪਿਓਰ ਤੋਕੜ ਜੇ।
ਅੱਛਾ, ਪਿਓਰ ਤੋਕੜ।
ਪਿਓਰ ਤੋਕੜ।
ਡੁਪਲੀਕੇਟ ਵੀ ਤੋਕੜਾਂ ਹੁੰਦੀਆਂ ਵਾ?
ਨਹੀਂ, ਇੱਕ ਤੋਕੜ ਨਹੀਂ ਜਿਹੜੀ ਵੀ ਕਹਿੰਦੇ ਆ ਵੀ ਆਹ ਮਹੀਨੇ ਸੂਈ ਆ। ਅੱਛਾ। ਇਹ ਆਪਾਂ ਕਹਾਂਗੇ ਵੀ ਜੋ ਪੰਜਾਂ ਚੌਹਾਂ ਮਹੀਨੇ ਸੂਈ, ਪੰਜਾਂ ਛੇਆਂ ਮਹੀਨੇ ਦੀ ਕਹਿ ਸਕਦੇ ਕੋਈ।
ਤੇ ਪਿੱਛੇ ਇਹਦੇ ਹੈਗਾ ਕੋਈ ਬੱਚਾ?
ਮਗਰ ਬੱਚਾ ਵੀ ਕੱਟੇ ਤੇ ਮਿਲਦੀ ਜੇ।
ਅੱਛਾ, ਕੱਟੇ ਤੇ ਮਿਲਦੀ ਆ।
ਜੀ।
ਗੱਡੂ ਨਾਲ ਤੋਰ ਦੇ ਉਹਦੇ।
ਦੁੱਧ ਕਿੰਨਾ ਗਾ?
ਦੁੱਧ ਵੀਰ ਜੀ ਆਹ ਕੋਲ 6, 6.5 ਕਿਲੋ ਹੋਊਗਾ, ਤੂੰ 6 ਲਾ ਕੇ
6, 6.5 ਲੀਟਰ ਦੁੱਧ ਤੇ ਥਣ ਥੁਣ ਵੇਖ ਲਓ।
ਆਹ ਥਣ ਚੋਂ ਧਾਰਾਂ ਘੱਟ ਜਾ, ਥਣ ਚੋਂ।
ਆਹ ਸੱਜੇ ਪਾਸੇ ਵਾਲੇ ਤੋਂ।
ਕਬੈਣੀ ਕਬੈਣੀ ਵਾਲੇ ਥਣ ਚੋਂ ਧਾਰਾਂ ਘੱਟ ਜੇ।
ਤੋਂ ਉਲਟੇ ਪਾਸੇ। ਤੇ ਆਹ ਕੱਟਾ ਨਾਲ ਦੇਣਾ
ਵਾ। ਵੀਰ ਜੀ, ਜੈਡ ਬਲੈਕ ਵਾਲਾ ਇਹ ਕੱਟਾ ਵੀਰ ਜੀ।
ਕੱਟਾ ਸੋਹਣਾ ਲੈ।
ਕੱਟਾ ਸੋਹਣਾ, ਮੱਝ ਸੋਹਣੀ ਸਾਫ ਆ ਮੱਝ ਵੀ।
ਤੇ ਮੱਝ ਵੀ ਸੋਹਣੀ ਆ ਤੇ
ਮੁੱਲ ਕਰਾਂਗੇ ਆਪਾਂ ਵੀਰ ਜੀ, ਐਨ ਨਿੱਕਾ ਜਿਹਾ ਬਿਲਕੁਲ।
ਤੇ ਟੀਕਾ ਟਾਕਾ ਲੱਗਾ ਵਾ?
ਟੀਕਾ ਵੀਰ ਜੀ ਘਰ ਵਾਲੇ ਮਹੀਨਾ ਆਂਹਦੇ ਜੇ ਤੇ ਆਪਾਂ ਨੂੰ ਨਹੀਂ ਪਤਾ ਵੀਰ, ਆਪਣੇ ਨਾਲ ਟੀਕਾ ਨਹੀਂ ਲੱਗਾ।
ਤੁਸੀਂ ਮਹੀਨਾ ਹੀ ਕਹਿ ਦੋਗੇ, ਘਰ ਵਾਲੇ ਕਹਿੰਦੇ ਹੈਂ?
ਕਹਾਂਗੇ ਜੀ। ਅਸੀਂ ਹੁਣ ਘਰਦਿਆਂ ਨੇ ਕਹਿਣਾ ਵਾ, ਜਿੰਨਾ ਘਰਦਿਆਂ ਨੇ ਕਿਹਾ ਆਪਾਂ ਨੂੰ।
ਤੇ ਤੁਹਾਡੇ ਕੋਲ ਕਿ ਘਰ ਵਾਲੇ ਨੇ ਖੜਨੀ ਆ?
ਚਲੋ ਭੈਣ ਭਰਾ ਜਿਹਦੇ ਕਰਮਾਂ ਜਾਣੀ ਵੀਰ, ਉੱਥੇ ਹੀ ਜਾਏਗੇ।
ਠੀਕ ਆ। ਤੇ ਦੁੱਧ ਕਿੰਨਾ ਗਾ?
ਦੁੱਧ ਵੀ 6 ਕਿਲੋ ਹੈ ਵੇਲੇ।
ਤੇ ਸੂਆ ਕਿੰਨਵਾਂ ਵਾ?
ਸੂਆ ਵੀ ਤੀਜਾ ਹੋਊਗਾ।
ਅੱਛਾ, ਤੀਜਾ ਹੋਊਗਾ।
ਤੀਜਾ ਹੋਊਗਾ।
ਕੋਈ ਚੌਥਾ ਮੰਨ ਕੇ ਲੈ ਲੇ
ਭਾਵੇਂ। ਵੀਰ ਕੋਈ ਪੰਜਵਾਂ ਮੰਨ ਕੇ ਲਵੇ ਕਿ ਸਾਨੂੰ ਇਹ ਆਪਣੀ ਸਮਝ ਵੇਖਣੀ ਆ।
ਘਰ ਵਾਲਿਆਂ ਨੇ ਤੁਹਾਨੂੰ ਦੱਸਿਆ ਕਿੰਨਵਾਂ ਵਾ?
ਆਪਣਾ ਤੀਜਾ ਦੱਸਿਆ ਵੀਰ ਜੀ।
ਅੱਛਾ।
ਤੇ ਬਾਕੀ ਵੀ ਸਾਫ ਆ ਮੱਝ, ਜਿੰਨੀ ਜੇ ਕਰੇ ਸਾਂਭਣੀ ਨਾ। ਚਲੋ ਬਾਕੀ ਕਰਮਾਂ ਵਾਲੀ ਨਵੀਂ ਨਰੋਈ ਰਵੇ ਵੀਰ ਜੀ। 7-8 ਹਜ਼ਾਰ ਦਾ ਕੱਟਾ ਹੈਗਾ ਵਾ। ਕੋਈ ਸਾਂਭ ਲੂਗਾ, 10 ਦਾ ਵੇਚ ਲੂਗਾ।
ਠੀਕ ਆ।
ਕੋਈ ਨਾ ਸਾਂਭੂ ਤੇ 5 ਦਾ ਤੇ ਵਿਕੂਗਾ ਵੀਰ ਜੀ।
ਠੀਕ ਆ।
ਤੇ ਮੱਝ ਫੇਰ 45,000 ਦੀ ਭਾਵੇਂ ਵੇਚ ਲੈ ਏਦਾਂ ਹੀ।
ਤੇ ਹੁਣ ਕਿੰਨੇ ਦੀ ਮੱਝ?
ਹੁਣ ਵੀਰ ਜੀ ਦੋਵੇਂ ਚੀਜ਼ਾਂ 50,000 ਦੀਆਂ।
ਅੱਛਾ, ਦੋਵੇਂ ਚੀਜ਼ਾਂ 50,000 ਦੀਆਂ।
50,000 ਦੀਆਂ ਵੀਰ ਜੀ।
ਤੇ ਜੇ ਤੂੰ ਕੱਟਾ ਰੱਖ ਲਿਆ ਤੇ ਵੀਰ?
ਨਹੀਂ, ਕੱਟਾ ਰੱਖ ਕੇ ਵੀਰ ਮੱਝ ਨਹੀਂ ਮਿਲਣੀ।
ਅੱਛਾ, ਮੱਝ ਕੱਟੇ ਤੇ ਮਿਲਦੀ
ਕੰਮ ਇਹ ਆ ਨਾ, ਮੱਝ ਕੱਟੇ ਤੇ ਮਿਲਦੀ ਹੈ।
ਠੀਕ, ਠੀਕ ਆ।
ਦੇਵਾਂਗੇ ਵੀਰ ਜੀ ਆਪਾਂ 48,000 ਦੀ, ਨਹੀਂ ਹਾਂ ਨਾ।
ਅੱਛਾ, 48,000।
ਕੋਈ ਭੈਣ ਭਰਾ ਫੋਨ ਲਾਵੇ, ਕੋਈ ਮੋੜ ਦਾਂਗੇ ਨਹੀਂ, ਕੋਈ ਨਹੀਂ, ਫਿਰ ਵੀ ਮਾਣ ਤਾਣ ਥੋੜਾ ਬਹੁਤਾ ਕਰਾਂਗੇ ਆਪਾਂ ਭੈਣ ਭਰਾ ਨੂੰ।
5-6 ਹਜ਼ਾਰ ਦਾ ਕੱਟਾ ਲਾ ਲਿਓ ਤੇ ਪਿੱਛੇ ਮੱਝ 40,000 ਦੀ ਰਹਿ ਗਈ ਫਿਰ।
40,000 ਦੀ ਮੱਝ ਰਹਿ ਜਾਂਦੀ ਵੀਰ ਜੀ ਕੋਈ ਮਗਰ।
ਤੇ ਲੈ ਆ ਅਗਲੇ ਨੰਬਰ ਤੇ ਮੀਣੀ ਆ ਝੋਟੀ।
ਮੀਣੀ ਝੋਟੀ ਵੀਰ ਜੀ, ਦੋਵੇਂ ਸਿੰਗ ਹਿਲਦੇ ਇਹਦੇ।
ਅੱਛਾ, ਦੋਵੇਂ ਸਿੰਗ ਹਿਲਦੇ ਆ। ਤੇ ਸੂਆ ਦਾ ਕਿੰਨਵਾਂ ਵਾ?
ਸੂਆ ਪਹਿਲਾ ਵੀਰ, ਗੱਭਣ ਝੋਟੀ।
ਅੱਛਾ, ਗੱਭਣ ਆ।
ਦੰਦਾਂ 'ਚ ਵੀਰ ਜੀ।
ਅੱਛਾ, ਦੰਦਾਂ 'ਚ ਆ।
ਹਾਂਜੀ।
ਠੀਕ ਆ। ਤੇ ਆਹ ਵੇਖ ਲਓ ਝੋਟੀ, ਪਹਿਲਾ ਸੂਆ ਵੀਰ ਦੱਸਦਾ ਵਾ ਤੇ ਥਣ ਥੁਣ ਐ ਸੋਹਣੇ ਆ।
ਵੀਰ ਨਹੀਂ ਦੱਸਦਾ, ਘਰ ਵਾਲੇ ਦੱਸਦੇ ਆ।
ਹੈਂ?
ਵੀਰ ਨੇ ਕਿਹੜੀ ਆਪਣੇ ਘਰੇ ਸਵਾਈ ਆ।
ਤੇ ਮੈਨੂੰ ਹੁਣ ਕੀ ਪਤਾ, ਮੈਂ ਤੇ ਤੇਰੇ ਕੋਲ ਆਇਆ, ਮੈਂ ਘਰ ਵਾਲਿਆਂ ਦੇ ਘਰੋਂ ਕਿਤੇ ਹੋ ਕੇ ਆਇਆ ਵੀਰ।
ਉਹ ਵੀਰ ਪਹਿਲਾ ਸੂਆ ਦੱਸਦੇ ਵੀਰ।
ਹਾਂ।
ਵੀ ਇਹ ਪਹਿਲਾ ਸੂਆ, ਝੋਟੀ ਗੱਭਣ ਆ।
ਅੱਛਾ।
ਤੇ ਇਹ ਦਿਨ ਦੋ ਚਾਰ ਖੜਦੀ ਆ ਵੀਰੇ।
ਠੀਕ ਆ।
ਇਹ ਥਣਾਂ 'ਚ ਮਾਸਾ ਨਹੀਂ ਝੋਟੀ ਆਈ।
ਮੈਂ ਤੇ ਵੀਰ ਤੈਨੂੰ ਜਾਣਦਾ ਹੀ, ਮੈਨੂੰ ਨਹੀਂ ਪਤਾ ਤੂੰ ਕਿੱਥੋਂ ਲਿਆਂਦੀ ਆ।
ਵਿਖਾ ਮੇਰਾ ਭਰਾ ਤੂੰ।
ਨਹੀਂ ਨਹੀਂ, ਹਾਂ, ਆਹ ਚੀਜ਼ ਨੂੰ ਕਰਮਾਂ ਵਾਲੀ ਮੰਨਦੇ ਆ ਵੀਰ।
ਸਿੰਗ ਦੋਵੇਂ ਆ ਵੇਖੋ ਹਿਲਦੇ ਆ।
ਇੱਕ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਜਿਹਦੇ ਕੋਲ ਡੰਗਰ ਨਾ, ਕਈ ਵਾਰੀ ਡੰਗਰ ਕਈਆਂ ਨੂੰ ਵਰ ਨਹੀਂ ਆ, ਮਤਲਬ ਡੰਗਰ ਕਈਆਂ ਨੂੰ ਵਰ ਨਹੀਂ ਆ। ਤੇ ਆਹ ਥਣ ਥੁਣ ਤੇ ਵੇਖੋ, ਆਹ ਚੀਜ਼ਾਂ ਨਹੀਂ ਲੱਭਦੀਆਂ ਪਹਿਲਣ ਚ।
ਪਹਿਲਣ ਝੋਟੀ ਜਿਹੜੀ।
ਪਹਿਲਣ ਝੋਟੀ ਚ ਆਹ ਚੀਜ਼ਾਂ ਨਹੀਂ ਲੱਭਦੀਆਂ, ਐ ਸ਼ਰੀਫ ਆ।
ਸ਼ਰੀਫ ਆ ਵੀਰ, ਸ਼ਰੀਫ ਆ।
ਹਾਂ।
ਥੋੜੀ ਸਰੀਰ ਤੋਂ ਨਾ ਥੋੜੀ ਲਿੱਸੀ ਆ। ਉਹ ਲੱਡਿਆ ਵਿਖਾ ਦੇ ਕੰਮ ਵਾਲੀ ਇਹ ਝੋਟੀ। ਕੋਈ ਇਹ ਨਾ ਕਹੇ ਫੁਲਕਾਰੀ ਪਾਈ ਤੇ ਭਾਈ ਵਿਕਣੀ ਨਹੀਂ ਜੀ।
ਨਹੀਂ ਨਹੀਂ, ਜਿਹੜੇ ਵੇਖਣ ਵਾਲੇ ਆ, ਵੇਖ ਲੈਂਦੇ ਆ।
ਵਿਖਾ ਦੇ ਮੇਰਾ ਭਰਾ, ਯਾਰ ਬੰਨੇ ਹੋ ਕੇ ਵਿਖਾ ਦੇ।
ਮੁੱਲ ਵੀ ਵੀਰ ਉਹ ਲਿੱਸਿਆਂ ਵਾਲਾ ਕਰਦੀਂ ਨਾ।
ਮੁੱਲ ਲਿੱਸਿਆਂ ਵਾਲਾ ਕਰਾਂਗੇ ਵੀਰ ਜੀ ਆਪਾਂ।
ਲੱਖ ਰੁਪਈਆ ਨਾ ਮੰਗ ਲਈਂ ਤੂੰ ਵੀ।
ਨਹੀਂ ਨਹੀਂ ਵੀਰ, ਆਪਾਂ ਲੱਖ, ਚਲੋ ਝੋਟੀ ਸਾਫ ਹੈ, ਲੱਖ ਮੰਗਿਆ ਹੁੰਦਾ ਤੇ ਕਿਤੇ ਝੋਟੀ ਰਾਜੀ ਹੁੰਦੀ ਤੇ 1.25 ਲੱਖ ਹੀ ਕਰਦੇ।
ਆ ਨਹੀਂ ਨਹੀਂ, ਉਹ ਤੇ ਚੱਲ ਕਰ ਲੈਂਦੇ 1.25 ਲੱਖ ਹੀ। ਤੇ ਦਿਨ ਕਿੰਨੇ ਕੁ ਲੈ ਜੂ?
ਦਿਨ ਵੀਰ ਜੀ ਪੰਜ ਲੈ, ਚਾਰ ਲੈ ਜੇ, ਤੇ ਇਹ ਆਪਾਂ ਗਰੰਟੀ ਦਿੰਦੇ, ਹੋ ਸਕਦਾ ਗੱਡੀ ਤੇ ਜਾਵੇ, ਝੋਟੀ ਜਾਂਦਾ ਸੂ ਕੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊ?
ਦੁੱਧ ਵੀਰ ਜੀ 10 ਕਿਲੋ, ਐਵੇਂ ਆਖੀ ਜੇ 12, 13, 15 ਨਹੀਂ ਚੋਂਦੀ ਏ।
ਚੱਲ ਮੰਨ ਲਓ 10 ਮੰਨ ਲੇ ਕੋਈ,
10 ਕਿਲੋ ਲਾਗੇ ਚਵਾਈ। ਕੋਈ 10 ਮੰਨ ਲੇ, ਕੋਈ 8 ਮੰਨ ਲੇ, ਆਪਣੀ ਸਮਝ ਆ ਮੁੱਲ ਆਪਾਂ ਓਨਾ ਕਰਾਂਗੇ ਜੀ।
ਕਿਉਂ ਵੀ ਮੁੱਲ ਓਨਾ ਕੁ ਕਰਨਾ ਵਾ।
ਮੁੱਲ ਝੋਟੀ ਦੇਵਾਂਗੇ ਆਪਾਂ 65,000 ਦੀ ਵੀਰ ਜੀ, ਮੁੱਲ ਕਰਦੇ ਦਾ।
ਤੇ 65,000 ਚੋਂ ਹੋਰ ਕੋਈ ਮਾਣ ਤਾਣ?
62,000 ਝੋਟੀ ਦੇਵਾਂਗੇ ਵੀਰ ਜੀ।
ਅੱਛਾ, 62,000 ਦੀ।
62,000 ਝੋਟੀ ਦੇਵਾਂਗੇ। ਕੋਈ ਭੈਣ ਭਰਾ ਫੋਨ ਕਰੇ, ਕੋਈ ਨਹੀਂ, ਫਿਰ ਮੋੜ ਦੇਣੀ ਆਪਾਂ। ਕੋਈ ਨਹੀਂ, ਭੈਣ ਭਰਾ ਕੋਈ
ਫੇਰ ਵੀ ਵਿੱਚ ਇਹ ਗੱਲ ਕਹਿੰਦੇ ਆ ਭੈਣ ਭਰਾਵਾਂ ਨੂੰ, ਚੈੱਕ ਕਰਕੇ, ਤਸੱਲੀ ਕਰਕੇ।
ਤਸੱਲੀ ਵੀਰੇ, ਇੱਥੇ ਆਪਣੇ ਘਰ ਦੀ ਜੀ ਤਸੱਲੀ ਜੀ।
ਨਹੀਂ ਨਹੀਂ, ਤਸੱਲੀ ਕਰਕੇ।
ਆਪਣੀ ਤਸੱਲੀ, ਕੋਈ ਗੱਭਣ ਹੈ, ਚੈੱਕ ਕਰਾ ਖੜੋ ਆਪਣੀ ਤੋਂ।
ਆ ਵੀ ਕੋਈ ਤੋਕੜ ਗੱਭਣ ਆ ਜਾਂ ਗੱਭਣ ਆ, ਵਪਾਰੀ ਦੇ ਅੱਡੇ ਤੇ ਚੈੱਕ ਕਰਾਏ, ਕਿਤੋਂ ਵੀ ਕਿਸੇ ਨੇ ਲੈਣਾ।
ਵੇਖੋ ਵੀਰ ਜੀ, ਆਪਾਂ ਅੱਗੇ ਤੋਕੜਾਂ ਗੱਭਣਾਂ ਪਾਈਆਂ ਸੀ, ਆਪਾਂ ਕਿਹਾ ਵੀ ਵੀਰ ਜੀ 48 ਘੰਟੇ ਤੱਕ ਆਪਣੀ ਗਾਰੰਟੀ ਹੈ। ਅੱਛਾ। ਆਪਾਂ 24 ਘੰਟੇ ਤੱਕ ਟਾਈਮ ਤਾਂ ਵੀਰ ਜੀ, 24 ਘੰਟੇ ਤੱਕ। ਚਲੋ ਵੀਰਾਂ ਨੇ ਆਪਣੇ ਘਰ ਚੈੱਕ ਕਰਾਈਆਂ, ਨਹੀਂ ਕਰਾਈਆਂ, ਸਾਨੂੰ ਨਹੀਂ ਇਹ ਗੱਲ ਦਾ ਮਤਲਬ ਹੈਗਾ।
ਠੀਕ ਆ।
ਆਪਾਂ ਆਪਣੇ ਘਰੋਂ ਚੈੱਕ ਰੱਖ ਲਾਂਗੇ।
ਚੈੱਕ ਨੂੰ ਚੈੱਕ ਕਰਾ ਹੀ ਲੈਣੀ ਚਾਹੀਦੀ ਆ।
ਵੀਰ ਜੀ, ਬਾਈ ਲਾਮਾ ਦੇਣ ਨੂੰ ਚੰਗੀ ਆ।
ਇਹ ਗੱਲ ਸਹੀ ਆ।
ਹਾਂਜੀ, ਹਾਂਜੀ।
ਤੇ ਅਗਲੇ ਨੰਬਰ ਤੇ ਕੀ ਆ ਹੁਣ?
ਵੀਰ ਜੀ, ਵੈੜ ਜਗ੍ਹਾ ਦੋ ਨੰਬਰ ਤੇ।
ਪਹਿਲਣ ਆ ਕਿ ਕਿੱਦਾਂ ਵਾ?
ਨਹੀਂ ਵੀਰ ਜੀ, ਦੂਜਾ ਤੀਜਾ ਸੂਆ ਹੋਊਗਾ।
ਅੱਛਾ, ਦੂਜਾ ਤੀਜਾ ਸੂਆ।
ਫੁੱਲ ਕਾਇਮ ਹੈ ਵੀਰ। ਆਹ ਵੱਛਾ ਹੈ ਮੇਰਾ ਭਰਾ, ਵੱਛੇ ਤੇ ਕੈਮਰਾ ਮਾਰ ਦੇ ਮਾੜਾ ਜਿਹਾ।
ਆਹ ਵੱਛਾ ਵਾ?
ਹਾਂਜੀ, ਆਹ ਵੱਛਾ ਹੈ ਵੀਰ ਜੀ।
ਠੀਕ ਆ।
ਕੋਈ 10 ਦਿਨਾਂ ਲਾ ਲੇ, ਕੋਈ ਹਫ਼ਤੇ ਦਾ ਲਾ ਲੇ, ਆਪਣੀ ਸਮਝ ਲਾਵੇ।
ਠੀਕ।
ਥੱਲਾ ਚੈੱਕ ਕਰਾਓ, ਓਡਾ ਵੱਛਾ ਹੀ ਦਾ ਥੱਲਾ ਲਈ ਜਾਂਦੀ ਹੈ।
ਠੀਕ ਆ। ਆਹ ਥਣ ਥੁਣ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗਾ ਆ ਕੇ।
ਥਣ ਤੇ ਵੀਰ ਬਾਹਲੇ ਕਮਾਲ ਵਾਲਾ ਕੇ।
ਤੇ ਸੂਆ ਕਿੰਨਵਾਂ ਵਾ?
1.5 ਲੱਖ ਵਾਲੀ ਗਾਂ ਵਾਲਾ ਵੀਰ ਇਹਦਾ।
ਸੂਆ ਵੀਰ?
ਸੂਆ ਵੀਰ ਦੂਜਾ ਇਹਦਾ।
ਦੂਜਾ ਸੂਆ ਤੇ ਦੁੱਧ?
ਬਾਕੀ ਵੀਰ ਆਹ ਚੀਜ਼ਾਂ ਨਹੀਂ ਲੱਭਦੀਆਂ ਨਹੀਂ, ਆਹ ਚੀਜ਼ ਨਾ।
ਨਹੀਂ, ਨਹੀਂ,
ਇਹ ਨਹੀਂ ਲੱਭਦੀ, ਭਾਵੇਂ ਦੂਜੇ ਬੰਨੇ ਬਹਿ, ਭਾਵੇਂ ਇੱਧਰ ਦੀ ਬਹਿ। ਆਹ ਚੀਜ਼ ਚਲੋ ਵੀਰ ਜੀ, ਆਹ ਵੇਖੋ, ਭੈਣ ਨੂੰ ਮਾਰੇ ਭਰਾ ਨੂੰ ਇਹ ਮੋੜ ਨਾ ਹੜਿਆ ਕਿਸੇ ਨੂੰ ਵੀ।
ਭੈਣ ਨੂੰ ਪਸੰਦ ਆ ਜਾਣੀ ਹੈ ਜਿਹੜਾ।
ਆਹ ਚੀਜ਼ਾਂ ਲੱਭਦੀਆਂ ਵੀਰ ਜੀ।
ਨਹੀਂ ਲੱਭਦੀਆਂ, ਨਹੀਂ ਲੱਭਦੀਆਂ।
ਬਾਕੀ ਗਾਂ ਸਾਰੀ ਸਾਫ਼ ਹੈ ਵੀਰ ਜੀ, ਵੇਖੋ।
ਨਹੀਂ, ਨਹੀਂ, ਹੈ ਹੀ ਸਾਫ਼ ਆ ਤੇ ਆਹ ਚੀਜ਼ਾਂ ਆਹ ਸਿਫਤ ਕਰਨ ਆਇਆ।
ਭਾਵੇਂ ਇੱਧਰ ਦੀ ਬਹਿ, ਭਾਵੇਂ ਉੱਧਰ ਦੀ ਬਹਿ। ਆਹ ਚੀਜ਼ ਨਹੀਂ ਲੱਭਦੀ ਜੀ।
ਵੈੜ ਕਾਹਦੀ ਹੈ ਤੇ ਮੱਝ ਹੀ ਆ ਗਈ।
ਮੱਝਾਂ ਵਰਗੇ।
ਥਣ ਮੱਝਾਂ ਵਰਗੇ।
ਹਾਂਜੀ, ਹਾਂਜੀ।
ਤੇ ਆਇਆ ਲੱਡੂ ਵੀਰ, ਘੁਮਾ ਲਿਆ।
ਸੂਈ ਵੀ ਤਾਜ਼ੀ ਆ, ਦੁੱਧ ਹੈ ਵੇਲੇ 14 ਜੇ 15 ਜੇ।
14, 15 ਤੇ ਇਹ ਕਿੰਨੇ ਕੁ ਦਿਨਾਂ ਦਾ ਸੂਆ?
14, 15। ਸੂਆ ਹਫ਼ਤੇ ਦਾ ਵੀਰ ਜੀ ਹੈਗਾ ਜੀ।
ਅੱਛਾ, ਹਫ਼ਤੇ ਦਾ ਸੂਆ ਹੈਗਾ।
ਵੀਰ ਜੀ ਬਸ।
ਤੇ ਚਵਾ ਕਿੰਨਾ ਜਾਊ?
ਚਵਾ ਵੀਰ ਜੀ ਭਾਵੇਂ ਕਰਮਾਂ ਵਾਲਾ ਚੋ ਲੇ, 20 ਕਿਲੋ ਚੋ ਲੇ। ਅੱਛਾ। ਭਾਵੇਂ 15 ਡੱਕ ਲੇ ਇਹਨੂੰ।
ਆ ਭਾਵੇਂ 15 ਤੇ ਰੱਖ ਲੇ।
ਭਾਵੇਂ ਉਹਨੇ ਵੀਰੇ ਨੇ ਸੇਵਾ ਮੰਗਣੀ, ਗਾੜੀ ਛਾਲਾ ਛੁਲਾ ਖੁੱਲ੍ਹਾ ਆ ਗਿਆ।
ਤੇ ਦਰਮਿਆਨਾ ਕੱਦ ਆ, ਕੋਈ ਵੱਡਾ ਕੱਦ ਨਹੀਂ ਹੈ, ਆਈਡੀਆ ਲਾ ਲਿਆ ਕਰੋ, ਬੰਦਾ ਨਾਲ ਤੁਰਿਆ ਜਾਂਦਾ ਵੀ, ਆਈਡੀਆ ਲਾ ਲਿਆ ਕਰੋ।
ਦਰਮਿਆਨਾ ਕੱਦ ਵੀਰ ਜੀ, ਕੱਦ ਵੱਡਾ ਨਹੀਂ ਕੋਈ ਹੈਗਾ। ਤੇ ਬਾਕੀ ਜਿੰਨੀ ਵੀ ਸਾਫ਼ ਹੈ ਸਾਰੀ ਗਾਂ।
ਠੀਕ ਆ। ਤੇ ਕਿੰਨਾ ਕੁ ਕਰਨਾ ਮੁੱਲ ਇਹਦਾ?
ਮੁੱਲ ਵੀਰ ਜੀ 60,000 ਰੁਪਈਆ।
60,000? ਨਹੀਂ ਵੀਰ, ਕੱਦ ਛੋਟਾ ਹੀ ਵੈੜ ਦਾ।
55,000 ਦੇ ਦਈਏ ਵੀਰ।
ਨਹੀਂ, ਹੋਰ ਥੱਲੇ ਆ ਥੋੜ੍ਹਾ ਜਿਹਾ।
ਇਹ ਵੀਰ ਜੀ ਹਾਂ ਨਾ 52,000 ਦੀ ਹੋਊਗੀ।
ਅੱਛਾ, 52,000 ਦੀ।
52,000 ਦੀ।
ਤੇ ਇਹ ਦੁੱਧ ਮੰਨ ਲੈ ਕੋਈ 15 ਲੀਟਰ ਚੋ ਲੇ ਤੇ ਇਹਦੇ ਥੱਲੇ ਭਾਵੇਂ ਚੋ ਲੇ 20।
ਇਹ 13 ਕਿਲੋ ਕਰਕੇ ਦਊਂ ਵੀਰ ਮੈਂ।
ਅੱਛਾ, 13
ਕਿਲੋ ਚਵਾ ਕੇ ਦਊਂ, ਭਾਵੇਂ ਚਾਰ ਟਾਈਮ ਚੋਵੇ ਮੇਰੇ ਘਰੇ।
ਠੀਕ ਆ।
13 ਕਿਲੋ ਚਵਾ ਕੇ ਦਊਂਗਾ। ਤੇ 52,000 ਤੋਂ ਮੇਰਾ ਵੀ ਸਿਰ ਨਾ ਫਸਾਵੇ, ਕੋਈ ਭੈਣ ਭਰਾ ਫੋਨ ਕਰੇ, ਕੋਈ ਇਹ ਚ ਵੱਡਾ ਮਾਣ ਨਹੀਂ ਹੈਗਾ। ਫਿਰ ਰੁਪਈਆ 500 ਛੱਡੂੰਗਾ ਬਸ, ਜਿਹੜਾ ਮਰਜ਼ੀ ਭੈਣ ਭਰਾ ਫੋਨ ਕਰੇ।
ਥਣ ਥੁਣ ਉਹਦੇ ਬਰਾਬਰ ਆ ਵੀਰ?
ਥਣ ਵੀਰ 19 21 ਦਾ ਫਰਕ ਨਹੀਂ ਹੋਊਗਾ।
ਮੈਂ ਪੁੱਛਣਾ ਫਰਜ਼ ਬਣਦਾ ਵਾ।
ਨਹੀਂ, ਨਹੀਂ, ਉਹ ਆਪਣੀ ਚੋ ਕੇ ਖੜੇ ਵੀ ਦੋ ਟਾਈਮ।
ਚੋ ਕੇ ਵੀ ਖੜੇ ਤੇ ਗੱਲ ਇਹ ਆ ਵੀ ਕਈ
ਆਪਣੇ ਘਰ ਬਰਾਬਰ ਹੀ ਥਣ ਵੀਰ ਜੀ ਦੇ।
ਠੀਕ ਆ।
ਜੇ ਥਣ ਘੱਟ ਆ, ਆਪਾਂ ਥਣ ਦੱਸਤਾ ਘੱਟ ਹੀ, ਮੱਝ ਦਾ ਘੱਟ ਹੀ ਮਾਰਿਆ।
ਤੇ ਆ ਵੱਡੀ ਆ ਵੈੜ।
ਇਹ ਵੱਡੀ ਵੀਰ ਫਾਰਮ ਦੀ ਵੈੜ ਆਈ ਏ।
ਅੱਛਾ ਜੀ।
ਤੇ ਵੀਰ ਜੀ ਹੋਊਗਾ ਐ ਵੇਲੇ ਦੁੱਧ ਇਹਦੇ ਕੋਲ 13 ਹੋ ਜੇ, 14 ਹੋ ਜੇ, 13 ਲਾ ਖੜੇ ਵੀਰ ਕੋਈ।
13 ਲਾ ਕੇ ਖੜੇ। ਥਣ ਥੁਣ?
ਸੂਈ ਦਾ ਪਤਾ ਕਦੋਂ ਦੀ ਸੂਈ ਆ?
ਸੂਈ ਉਹ 2-2.5 ਮਹੀਨੇ ਦਾ ਸੂਈ ਨੂੰ। ਅੱਛਾ। 3 ਲੱਖ ਖੜੋ ਵੀ, 2-2.5 ਦੇ 3 ਲੱਖ ਖੜੋ ਗਈ।
ਤੇ ਥੋੜਾ ਜਿਹਾ ਲੱਕ ਉੱਚਾ ਰੱਖਦੀ ਆ।
ਲੱਕ ਰੱਖਦੀ ਵੀਰ ਜੀ ਉੱਚਾ।
ਕਿਉਂਕਿ ਕਈ ਵਾਰ ਵੀਡੀਓ 'ਚ ਨਹੀਂ ਪਤਾ ਲੱਗਦਾ।
ਆਹ ਚੀਜ਼ਾਂ ਨਹੀਂ ਲੱਭਦੀਆਂ ਵੀਰ, ਜਿਹੜੀਆਂ ਆਹ ਚੀਜ਼ਾਂ ਲੱਕ ਉੱਚਾ ਰੱਖੇ ਜਾਂ ਨੀਵਾਂ ਰੱਖੇ, ਆਹ ਨਹੀਂ ਚੀਜ਼ਾਂ ਲੱਭਦੀਆਂ।
ਨਹੀਂ ਲੱਭਦੀਆਂ, ਨਹੀਂ ਲੱਭਦੀਆਂ।
ਆਹ ਚੀਜ਼ਾਂ।
ਕਿਉਂਕਿ ਸਾਡਾ ਜਿਹੜੀਆਂ ਗੱਲ ਦਿਮਾਗ 'ਚ ਆ ਜੇ, ਉਹ ਪੁੱਛਣ ਦੀ ਫਰਜ਼ ਆ।
ਬਿਲਕੁਲ, ਬਿਲਕੁਲ। ਬਾਕੀ ਵੀ ਸਿਆਲ ਆ ਗਿਆ ਹੁਣ, ਹੁਣ ਇਹਨੇ ਕਿਹੜਾ ਫੁੱਲ ਸੱਜਰ ਹੋਣਾ ਕਰਾਂ।
ਨਹੀਂ, ਨਹੀਂ, ਹੋਣਾ, ਹੋਣਾ। ਛਟਾਲੇ ਤੁਰ ਪਏ ਆ ਨਾ, ਜਦੋਂ ਛਟਾਲੇ ਆ ਜਾਂਦੇ ਆ, ਉਦੋਂ ਤੇ ਜਿੰਨਾ ਮਰਜ਼ੀ ਚੋਈ ਜਾਓ ਇਹਨਾਂ ਥੱਲਿਓਂ।
ਇਹ ਨਾ ਵੀਰ ਕਰਮਾਂ ਵਾਲੀਆਂ ਨਵੀਆਂ ਨਰੋਈਆਂ ਰਹਿਣ।
ਸੂਏ ਸਾਵੇ ਦਾ ਵੀਰ ਪਤਾ ਕਿੰਨਵਾਂ ਵਾ?
ਤੀਜਾ ਕੁ ਹੋਊ ਇਹਦਾ।
ਅੱਛਾ, ਤੀਜਾ ਕੁ ਹੋਊਗਾ।
ਹਾਂਜੀ, ਹਾਂਜੀ, ਤੀਜਾ ਸੂਆ ਹੋਊਗਾ।
ਠੀਕ ਆ। ਤੇ ਬਾਕੀ ਇਹ ਆ ਵੀ ਸੋਹਣੀ ਆ, ਚੰਗੀ ਆ, ਜਿੰਨੀ ਹੈਗੀ ਆ।
ਬਾਕੀ ਜਾਤ ਪਾਤ ਵਾਲੀ ਵੈੜ ਆ।
ਵੱਡੀ ਆ ਵੈੜ। ਤੇ ਤੋਰਾ ਤਾਰਾ ਪੂਰਾ ਸੈੱਟ ਆ।
ਹਾਂ, ਪੂਰੀ ਕਾਇਮ ਹੈ ਵੀਰ ਜੀ, ਪੂਰੀ ਕਾਇਮ ਹੈ।
ਤੇ ਇਹਦਾ ਕੀ ਕਰਨਾ ਮੁੱਲ?
ਮੁੱਲ ਵੀਰ ਜੀ 40,000 ਰੁਪਇਆ।
40,000?
40,000 ਰੁਪਇਆ। ਉਹ ਚੋਂ ਛੋੜ ਕਰਾਂਗੇ ਬਾਈ, ਜਿਹੜਾ ਭੈਣ ਭਰਾ ਕਰੂਗਾ।
ਕਿੰਨੀ ਕੁ ਕਰ ਦੇਣੀ ਆ?
1000 ਰੁਪਏ ਛੋੜ ਕਰਾਂਗੇ ਜੀ ਬਸ।
ਅੱਛਾ, 1000 ਹੀ ਕਰਨੀ ਆ?
1000 ਕਰਨਾ, ਹੋਰ 1000 ਕਰ ਦਈਏ।
ਨਹੀਂ, ਤੋਕੜ ਆ ਨਾ ਯਾਰ, ਮੈਂ ਤਾਂ ਤੈਨੂੰ ਕਹਿਣਾ, ਦੁੱਧ ਦਾ ਤੂੰ ਆਈਡੀਆ ਲਾਈ ਜਾਂਦਾ ਵੀਰ।
ਵੀਰ, 36,000 ਦੇਵਾਂਗੇ ਆਪਾਂ।
ਅੱਛਾ, 36,000 ਦੀ।
ਹਾਂਜੀ।
ਠੀਕ ਆ।
36,000 ਦੇਵਾਂਗੇ।
36,000 ਦੀ ਤੇ 13 ਲੀਟਰ ਦੁੱਧ।
ਹਾਂਜੀ, 36,000 ਦੇਵਾਂਗੇ। ਹਾਂ ਨਾ, ਜਿਹੜੀ ਬਾਅਦ ਚੋਂ 100 ਰੁਪਏ ਛੋੜਨੀ ਇੱਕ।
ਅੱਛਾ, 100 ਰੁਪਏ। ਉਹ ਤਾਂ ਭੈਣ ਭਰਾ ਆਪੇ ਆ ਜਾਊਗਾ ਜਿਹਨੇ ਕਰਵਾਉਣੀ ਆ ਕਿ ਮਾਣ ਤਾਣ। ਤੇ ਕਿੰਨਾ ਦੂਸਰਾ ਹੋਰ ਕੋਈ ਹੈਗੀ ਅੱਗੇ?
ਇੱਕ ਵੀਰ ਫ੍ਰੀ ਆ ਜਾਏਗਾ, ਹੈਗੀ ਜੇ ਕਾਂ।
ਫ੍ਰੀ ਵਾਲੀ ਆ?
5000 ਵਾਲੀ।
ਫ੍ਰੀ ਨਾਲੇ ਇੱਕ ਗੱਲ ਤੇ ਰਹਿ ਵੀਰ, ਫ੍ਰੀ ਵਾਲੀ ਹੈਗੀ ਆ।
ਫ੍ਰੀ ਵੀਰ ਉਹਨੂੰ ਦਵਾਂਗੇ, ਤਿੰਨ ਖੜੂ ਇੱਕ ਨਾਲ।
ਅੱਛਾ, ਇੱਕ ਨਾਲ ਤਿੰਨ।
ਆਹੋ, ਇੱਕ ਨਾਲ ਫ੍ਰੀ ਆ, ਤਿੰਨਾਂ ਨਾਲ ਇੱਕ ਫ੍ਰੀ ਆ।
ਅੱਛਾ, ਤਿੰਨਾਂ ਨਾਲ ਇੱਕ ਫ੍ਰੀ ਆ।
ਇੱਕ ਫ੍ਰੀ ਆ। ਜੇ ਆਪਾਂ ਦੋਵਾਂ ਨਾਲ ਕਹਤਾ ਫਿਰ ਔਖਾ ਜਿਹੜਾ ਕੰਮ। ਤਿੰਨ ਜਾਣੀਆਂ ਇੱਕ ਗੱਡੀ 'ਚ।
ਠੀਕ ਆ। ਫੇਰ ਤੇਰਾ ਤਾਂ ਗੱਡੀਆਂ ਦੋ ਅੱਛਾ।
ਜਰਸੀ ਬਹੁਤ ਟੌਪ ਦੀ। ਜਰਸੀ ਗਾਂ ਬਾਹਲੀ ਸੋਹਣੀ ਆ।
ਅੱਛਾ, ਜਰਸੀ ਬਾਹਲੀ ਸੋਹਣੀ ਆ।
ਦੁੱਧ ਵੀ ਮੱਝਾਂ ਵਰਗਾ ਵੀਰ ਜੀ।
ਮੱਝਾਂ ਵਰਗਾ।
ਦੁੱਧ ਮੱਝਾਂ ਰੁੱਖਾਪਨ ਵੀਰ ਸਾਂਭੀ ਨਹੀਂ।
ਤੇ ਥੋੜਾ ਜਿਹਾ ਰੁੱਖਾਪਨ ਹੈਗਾ ਇਹਦੇ 'ਚ। ਪਤਾ ਨਹੀਂ ਜਾਂ ਨਵ੍ਹਾਈ ਹੋਣੀ ਅਜੇ ਆ ਤੇ ਤਾਂ ਲੱਗਦੇ ਵਿਚਾਰੀ ਦੇ ਵਾਲ ਟੇਢੇ ਮੇਢੇ ਜੇ।
ਹੁਣੇ ਆਪਣੇ ਕੋਲ ਆਈ ਜੇ।
ਅੱਛਾ, ਹੁਣੇ ਹੀ ਆਈ ਆ।
ਹੁਣੇ ਆਈ, ਤੇਰੇ ਤੇ ਗੋਹਾ ਬੜਾ ਲਾਇਆ ਤੇ।
ਅੱਛਾ, ਗੋਹਾ ਲੱਥਾ ਸੀ।
ਮੇਰੇ ਹਿਸਾਬ ਨਾਲ ਵੀਰ ਨੇ ਕਦੇ ਨਵ੍ਹਾਈ ਨਵ੍ਹੂਈ ਨਹੀਂ ਯਾਦ ਕਦੀ।
ਤੇ ਸੂਆ ਕਿੰਨਵਾਂ ਇਹਦਾ?
ਸੂਆ ਵੀ ਦੂਜਾ ਤੀਜਾ ਹੋਊਗਾ ਇਹਦਾ ਕੋਈ।
ਦੂਜਾ ਤੀਜਾ ਹੋਊਗਾ।
ਮੇਰੇ ਹਿਸਾਬ ਨਾਲ ਨਵ੍ਹਾਈ ਨਵ੍ਹੂਈ ਨਹੀਂ ਕਦੀ ਵੀਰੇ, ਮੇਰੇ ਹਿਸਾਬ 10 ਕਿਲੋ ਗੋਹਾ ਲੱਥਾ ਹੋਊ, ਗਾਂ ਹੌਲੀ ਹੋ ਗਈ ਆ।
ਦੁੱਧ ਕਿੰਨਾ ਗਾ?
ਦੁੱਧ ਵੀਰ ਜੀ 8 ਕਿਲੋ ਹੋਊਗਾ ਹੁਣ ਥੱਲੇ।
ਅੱਛਾ, 8 ਕਿਲੋ।
ਤੇ ਬਾਕੀ ਆਹ ਚੀਜ਼ ਵੇਖੋ ਵੀਰ ਜੀ, ਕੋਈ ਲੱਤ ਮਾਰ ਜੇ ਗਾਂ, ਉਧਰੋਂ ਬਹਿ ਜਾਓ, ਇਧਰੋਂ ਬਹਿ ਜਾਓ, ਲੱਤ ਨਹੀਂ ਮਾਰੂ ਗਾਂ ਇਹ।
ਠੀਕ, ਠੀਕ ਆ।
ਤੇ ਥਣ ਨੋਕ ਵਾਲਾ ਥਣ ਬਹੁਤ ਸੋਹਣਾ ਗਾਂ ਦਾ।
ਤੇ ਸੂਈ ਸਾਈ ਦਾ ਪਤਾ ਕਦੋਂ ਕੁ ਆ?
ਸੂਈ ਦਾ ਸੂਈ ਦਾ ਨਹੀਂ ਪਤਾ ਆਪਾਂ ਨੂੰ ਵੀਰੇ।
ਲੈ ਲੱਡੂ ਘੁਮਾ ਲਿਆ। ਆਈ ਜਾ ਤੇ ਜਾਈ ਜਾ।
ਸੂਈ ਦਾ ਨਹੀਂ ਜੀ ਆਪਾਂ ਨੂੰ ਪਤਾ ਕੋਈ।
ਅੱਛਾ, ਸੂਈ ਦਾ ਨਹੀਂ ਪਤਾ।
ਨਹੀਂ, ਨਹੀਂ।
ਦੁੱਧ ਕਿੰਨਾ ਆਖਿਆ ਵਾ?
ਦੁੱਧ ਵੀਰੇ 8 ਕਿਲੋ ਹੋਊਗਾ, ਦੁੱਧ ਚਵਾ ਕੇ ਦਊਂ ਮੈਂ ਤੈਨੂੰ।
ਚਵਾ ਕੇ ਦਊਂਗਾ ਲੀਟਰ ਵਾਲਾ।
ਦੁੱਧ 8 ਕਿਲੋ ਹੋਊ ਥੱਲੇ।
ਠੀਕ ਆ। ਤੇ ਬਣੀ ਆ ਵੀ?
ਬਣੀ ਨਹੀਂ ਵੀਰ, ਆਪਾਂ ਨੂੰ ਨਹੀਂ ਪਤਾ ਬਣੀ ਬੁਣੀ।
ਅੱਛਾ, ਪਤਾ ਨਹੀਂ ਆ?
ਨਹੀਂ ਵੀਰ, ਆਪਾਂ ਨੂੰ ਨਹੀਂ ਪਤਾ ਬਣੀ ਬੁਣੀ ਦਾ।
ਚੱਲ ਮੈਂ ਕਿਹਾ ਪੁੱਛਣਾ ਫਰਜ਼ ਬਣਦਾ ਨਾ ਵੀ ਬਣੀ ਆ ਕਿ ਨਹੀਂ ਆ।
ਕੰਮ ਸਹੀ ਆ, ਪੁੱਛਣਾ ਫਰਜ਼ ਆ ਤੇਰਾ, ਪਰ ਆਪਣਾ ਦੱਸਣਾ ਫਰਜ਼ ਆ। ਆਪਾਂ ਐਵੇਂ ਵੀਰ ਝੂਠ ਮਾਰੀਏ, ਬਣੀ ਬੁਣੀ ਆਪਾਂ ਨੂੰ ਨਹੀਂ ਪਤਾ ਵੀਰੇ।
ਅੱਛਾ, ਬਣੀ ਦਾ ਨਹੀਂ ਕੋਈ ਵੀ
ਪਤਾ। ਦੁੱਧ 8 ਕਿਲੋ ਮੈਂ ਚਵਾ ਕੇ ਦਊਂਗਾ ਉਹਦਾ।
ਅੱਛਾ, 8 ਕਿਲੋ ਚਵਾ ਕੇ ਦਊਂਗਾ।
ਤੇ ਬਾਕੀ ਇੱਕ ਹੋਰ ਹੈਗੀ ਵੀ ਗਾਂ ਆਪਣੇ ਕੋਲ, ਉਹ ਵੀ ਤੋਕੜ ਜੇ।
ਉਹ ਵੀ ਹਾਂ।
ਦੁੱਧ ਉਹ ਵੀ 6 ਕਿਲੋ। ਦੇਵਾਂਗੇ 5000 ਦੀ ਆਪਾਂ।
ਤੇ ਨਾਲੇ ਇੱਕ ਗਿਫਟ ਆ ਨਾ ਇਹ।
ਛੋੜੂਗਾ ਉਹ ਵੀਰ, ਜਿਹੜਾ ਤਿੰਨ ਲਊਗਾ ਨਾ, ਇੱਕ ਗਿਫਟ ਦਊਂਗਾ।
ਅੱਛਾ, ਜਿਹੜਾ ਤਿੰਨ ਲਊਗਾ।
ਤਿੰਨ ਲਊਗਾ।
ਹਾਂ।
ਜੇ ਕੋਈ ਭੈਣ ਭਰਾ ਤਿੰਨ ਲਊ ਤੇ ਕੋਈ ਗੱਲ ਨਹੀਂ ਵੀਰ, ਗਿਫਟ ਦੇਵਾਂਗੇ ਆਪਾਂ।
ਤੇ ਆਹ ਜਿਹੜੀ 8 ਕਿਲੋ ਵਾਲੀ, ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 18,000 ਰੁਪਈਆ।
ਤੇ ਮਾਣ ਤਾਣ?
ਇਹ ਵੀਰ 1000 ਰੁਪਏ ਛੱਡਾਂਗੇ ਇੱਕ। ਇਹ ਵੀ 15,000 ਦੇ ਦਾਂਗੇ।
ਦੁੱਧ ਕਿੰਨਾ ਸੀ?
ਦੁੱਧ 8 ਕਿਲੋ ਵੀਰ।
8 ਕਿਲੋ ਦੁੱਧ?
ਹਾਂਜੀ, ਹਾਂਜੀ ਵੀਰ ਜੀ। 15,000 ਦੇਵਾਂਗੇ ਤੇ 100 ਰੁਪਏ ਛੋਟ ਹੋਊਗੀ ਬਸ।
ਤੇ ਮੈਂ ਨਾ ਹੋਰ 1000 ਕਰ ਦੇ ਯਾਰ।
ਨਹੀਂ ਵੀਰ, 1000 ਨਹੀਂ ਹੋਣਾ।
ਹਾਂ।
ਇਹ ਚ ਨਾਪ ਤੋਲ ਈ ਕਰਦੀ ਆਪਾਂ ਵੀ।
ਨਾਪ ਤੋਲ।
ਬਿਲਕੁਲ ਐ।
ਯਾਰ, ਥੋੜ੍ਹੀ ਰੁੱਖੀ ਸੀ ਤਾਂ ਕਿਹਾ ਤੈਨੂੰ।
ਉਹ ਰੁੱਖੀ ਵੀਰ, ਮੈਂ ਗੋਹਾ ਵਾਲਾ ਲਾਇਆ ਸੀ।
ਤੇ ਗੋਹਾ ਲਾਇਆ ਤੇ ਤੂੰ ਗੋਹੇ ਦੇ ਵੀ ਪੈਸੇ ਹੋਰ ਕਿਸੇ ਕੋਲੋਂ ਲੈਣੇ ਆ?
ਵੀਰੇ ਚੋਂ ਲੈਣੇ ਹੋਰ ਗੋਹੇ ਦੇ, ਮੈਂ ਕਿਹਾ ਮੇਰਾ ਕਿਹੜਾ ਇਸਾਂ ਚੱਲਦੇ ਵੀਰ।
ਤੇ ਦੂਸਰੀਆਂ ਚੋਂ ਲੈ ਲਈਂ ਕਿਸੇ ਚੋਂ। ਅੱਛਾ।
ਇਹਨਾਂ ਦੇ ਚੱਲਦੇ, ਗੋਹੇ ਦੇ ਪੈਸੇ ਇਹਨਾਂ ਚੋਂ ਲੈਣੇ ਆਪਾਂ।
ਨਹੀਂ ਨਹੀਂ, ਸਾਰੀਆਂ ਚੋਂ ਨਹੀਂ, ਗੋਹੇ ਲਾਹੁਣ ਦੇ ਪੈਸੇ ਲੈਣੇ।
ਇਹਨਾਂ ਦੇ ਲੱਗਣੇ ਆ, ਇਹਨਾਂ ਦੇ ਲੱਗਣੇ।
ਠੀਕ, ਠੀਕ। ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀ ਸੱਜਰ ਸੂਈ ਗਾਂ। ਇਹਦਾ ਬੌਲਾ ਵੀਰ ਜੀ।
ਅੱਛਾ, ਬੌਲਾ ਹੀ ਐ ਇਸ ਵੇਲੇ?
ਬੌਲਾ, ਬੌਲਾ ਵੀਰ ਜੀ ਇਹਦੇ।
ਠੀਕ ਆ। ਕਿੰਨਾ ਬੌਲਾ ਵਾ?
ਬੌਲਾ ਵੀਰ 14 ਜੇ, 13.5 ਜੇ, 14 ਜੇ।
ਠੀਕ ਆ। ਤੇ ਆਹ ਸਰੂ ਆ, ਮੰਨ ਲਓ ਲੱਗੇ ਪਿੱਛੇ ਛਾਂਗ ਜੀ, ਉਹ ਵਗਦਾ ਤਾਂ ਨਹੀਂ?
ਛਾਂਗ ਨਹੀਂ ਵਗਦੀ ਨੇ ਵੀਰ।
ਠੀਕ ਆ।
ਆ ਇੱਚੋਂ ਦੋ ਚਾਰ ਧਾਰਾਂ ਆਉਂਦੀਆਂ ਉਰਲੇ ਬੰਨੇ ਚੋਂ ਵੀਰ।
ਅੱਛਾ, ਉੱਤੇ ਨਾਲ ਲੱਗਾ ਜਿਹੜਾ।
ਜਾਨ ਉਰਲੀ ਜਿਹੜੀ ਲੱਗੀ ਨਾਲ ਲੱਗਿਆ। ਹਾਂ। ਇਹ ਚੋਂ ਦੋ ਚਾਰ ਧਾਰਾਂ ਆਉਂਦੀਆਂ ਜੀ।
ਅੱਛਾ, ਆਉਂਦੀ ਏ ਛਾਂਗ।
ਤੇ ਬਾਕੀ ਮੇਰਾ ਵੀਰ ਬਲੈਡਰ ਵਿਖਾ ਗਾਂ ਨੇ ਕਿੱਦਾਂ ਵਧੀਆ।
ਨਹੀਂ ਨਹੀਂ, ਬਹੁਤ ਸੋਹਣਾ ਵਾ ਤੇ ਆਹ ਥਣ ਲੱਭਦਾ ਥੋੜ੍ਹਾ ਵੇਖ, ਮੁੱਠੀ ਵਾਲਾ ਗੁਲਾਬੀ ਰੰਗ ਦਾ ਥਣ।
ਆਹ ਵੇ ਮੇਰਾ ਭਰਾ, ਆਹ ਚੀਜ਼ਾਂ ਲੱਭਦੀਆਂ ਨਹੀਂ।
ਨਹੀਂ ਲੱਭਦੀਆਂ, ਨਹੀਂ।
ਗਾਵਾਂ ਜਿਹੜੀਆਂ ਗਾਵਾਂ ਨਾ, ਗਾਵਾਂ ਤਾਰ ਦਿੰਦੀਆਂ ਵੀ ਲੋਕਾਂ ਨੂੰ ਵੀ।
ਹਾਂ, ਤਾਰ।
ਬਾਕੀ ਕਿਸਮਤ ਆਪੋ ਆਪਣੀ ਨਾ, ਆਹ ਚੀਜ਼ਾਂ ਲੱਭਦੀਆਂ ਗਾਵਾਂ।
ਨਹੀਂ ਲੱਭਦੀਆਂ।
ਗਾਵਾਂ ਲੱਤ ਨਹੀਂ ਪੁੱਟੂਗੀ ਮੇਰੀ।
ਤੇ ਕਿੰਨਵਾਂ ਸੂਆ ਇਹਦਾ?
ਸੂਆ ਪਹਿਲਾ ਵੀਰ, ਪਹਿਲਾ।
ਤੇ ਸੂਈ ਕਦੋਂ ਕੁ ਦੀ ਆ?
ਸੂਈ ਨੂੰ ਵੀਰ ਹਫ਼ਤਾ ਹੋਇਆ, ਬੌਲੀ ਜਿਹੀ ਦਿਖਾਉਂਦੇ।
ਅੱਛਾ, ਹਫ਼ਤਾ ਹੋਇਆ ਵਾ?
ਹਾਂ ਹਾਂ ਵੀਰ, ਹਫ਼ਤਾ ਹੋਇਆ।
ਠੀਕ, ਠੀਕ ਆ।
ਕੰਨੀਂ ਛੋਟੀਆਂ ਨਾ ਦੀ ਵੀਰ, ਦਿਖਾ ਦੇ ਮੇਰਾ ਭਰਾ ਚੰਗੀ ਤਰ੍ਹਾਂ।
ਉਹ ਕੰਨੀਆਂ ਛੋਟੀਆਂ ਜੀ।
ਵਿਖਾਉਣੀਆਂ ਫਰਜ਼ ਹੈ ਵੀਰ ਆਪਣਾ।
ਹਾਂਜੀ।
ਬਾਕੀ ਵੱਛੀ ਚੰਗੀ ਏ, ਸਾਫ਼ ਏ।
ਨਹੀਂ ਨਹੀਂ, ਵੱਛੀ ਤੇ ਹੈ ਤੇ ਕੱਦ ਤੇ ਦਰਮਿਆਨਾ ਹੀ ਆ।
ਦਰਮਿਆਨਾ ਵੀਰ ਕੱਦ, ਆਪਾਂ ਵੱਡਾ ਕਹਿਣਾ।
ਹਾਂ, ਨਹੀਂ ਨਹੀਂ, ਮੈਂ ਵੀ ਦੱਸਣ ਡਿਆ ਨਾ ਤੈਨੂੰ।
ਕੱਦ ਬਿਲਕੁਲ ਨਿੱਕਾ ਜਿਹਾ।
ਮੈਂ ਕਿਹਾ ਗੁੱਸਾ ਨਾ ਕਰ ਲਈਂ।
ਜਿੰਨੀ ਥੱਲੇ ਹੋਣਾ, ਓਨੀ ਉੱਤੋਂ ਵੀ ਹੈਗੀ ਵੀਰ।
ਨਾ, ਹੈ ਚੰਗੀ, ਸਾਫ਼ ਆ।
ਹਾਂਜੀ, ਹਾਂਜੀ।
ਹਾਂ, ਤੇ ਦੁੱਧ ਕਿੰਨਾ ਕੁ ਚਵਾਈ ਜਾਊ?
ਦੁੱਧ ਵੀਰ ਚੋਣ ਵਾਲਾ ਕਰਮ ਵਾਲਾ ਕੋ ਭਾਵੇਂ 20 ਵੀ ਚਵਾ ਲੈ ਕੋ।
ਠੀਕ।
ਨਹੀਂ ਤੇ ਵੀਰ ਜੀ 16-17 ਕਿਲੋ ਚਵਾਈ ਜਾਊਗੀ।
ਇਹਦਾ ਬੱਚਾ ਕਿਹੜਾ ਵਾ?
ਹਾਂਜੀ। ਬੱਚਾ? ਇਹ ਵੱਛੀ ਵੀਰ ਜੀ, ਮਗਰ ਵੱਛੀ ਇਹਦੇ ਆੜੀ।
ਕਿਹੜੀ ਆ?
ਆਹ ਵੱਛੀ ਵੀਰ ਜੀ, ਡੱਬੀ ਵੱਛੀ ਇਹਦੇ ਮਗਰ।
ਆਹ ਡੱਬੀ ਵੱਛੀ ਆ, ਡਬਲ ਫਾਇਦਾ ਵਾ।
ਆਹ ਡਬਲ ਫਾਇਦਾ ਹੈ। ਬੂਥੀ ਬੜੀ ਸੋਹਣੀ ਵੱਛੀ ਦੀ।
ਠੀਕ। ਤੇ ਇਹਦਾ ਕਿੰਨਾ ਕਰਨਾ ਮੁੱਲ?
ਮੁੱਲ ਇਹਦਾ ਵੀ 60,000 ਰੁਪਈਆ।
ਨਹੀਂ ਵੀਰ, 60 ਨਾ ਕਰ ਤੂੰ, ਥੋੜ੍ਹਾ ਜਿਹਾ ਅੰਦਰ ਹੈ।
55,000 ਦੀ ਵੱਛੀ ਦੇਵਾਂਗੇ।
ਹੋਰ ਹੈਗਾ ਮਾਣ ਤਾਣ 55 ਚੋਂ?
ਕੋਈ ਨਹੀਂ, ਭੈਣ ਭਰਾ ਫੋਨ ਕਰੇ ਕੋਈ, ਕਰ ਦਾਂਗੇ ਵੀਰ ਜੀ।
ਇਹ ਆ ਮਾਣ ਤਾਣ ਕਰ ਦੀਂ ਜੇ ਕੋਈ ਵੀਰ ਆਊਗਾ ਦੂਰੋਂ ਨੇੜਿਓਂ।
ਆਏਗਾ ਭੈਣ ਭਰਾ ਦਾ ਖੁੱਲ੍ਹਾ ਮਾਣ ਤਾਣ ਹੋਊਗਾ, ਕੋਈ ਨਹੀਂ ਵੱਛੀ ਚੋਂ।
ਪਤਾ ਨਹੀਂ ਕੋਈ ਵੀਰ ਨੇ ਕਿੱਥੋਂ ਫੋਨ ਕਰ ਲੈਣਾ ਵਾ।
ਕੋਈ ਗੱਲ ਨਹੀਂ ਵੀਰ, ਭੈਣ ਭਰਾ ਫੋਨ ਕਰੇ ਕੋਈ, ਦੇ ਕੇ ਤੋਰਾਂਗੇ ਆਪਾਂ।
ਆਹ ਜਿਹੜਾ ਗਿਫਟ ਆਖੀ ਜਾਂਦਾ ਵਾ, ਆਪਾਂ ਨੂੰ ਭੁਲੇਖੇ ਪਈ ਜਾਂਦੇ ਆ, ਪਤਾ ਨਹੀਂ ਕਿੰਨੇ ਡੰਗਰ।
ਇਹ ਗਿਫਟ ਹੈ ਵੀਰ ਜੀ।
ਠੀਕ ਆ। ਆਹ ਵੇਖ ਲਓ ਗਿਫਟ, ਇਹ ਗਿਫਟ ਹੀ ਲੈ ਜਿਓ।
ਇਹ ਗਿਫਟ ਉਹਨੂੰ ਮਿਲਣਾ ਵੀਰ ਜਿਹੜਾ ਤਿੰਨ ਖੜੂਗਾ। ਤੇ ਤਿੰਨਾਂ ਨਾਲ ਇੱਕ ਫ੍ਰੀ ਹੋਣੀ ਏ।
ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਵੀਰ 5 ਕਿਲੋ ਹੋਊਗਾ, 6 ਹੋਊਗਾ, 5.5 ਕਿਲੋ ਨਹੀਂ ਹੋਊਗਾ।
ਠੀਕ ਆ।
5 ਕਿਲੋ ਕਰਕੇ ਖੜੇ ਕੋਈ।
ਅੱਛਾ, 5 ਕਿਲੋ ਕਰਕੇ ਖੜੇ।
ਹਾਂ।
ਸਹੀ ਆ।
ਤੇ ਜੇ ਕੱਲੀ ਲੈਣੀ, ਜੇ ਕੱਲੀ ਲੈਣੀ ਕਿਸੇ 5000 ਰੁਪਈਆ ਵੀਰ।
ਵੀਰ, ਪੰਜ ਪੁੰਜ ਨਹੀਂ ਉਹ ਮਿਲਣਾ।
ਹਾਂਜੀ।
ਸਿੱਧੀ ਗੱਲ ਈ।
ਦੱਸੋ ਵੀਰ ਜੀ, ਦੋ ਤਿੰਨ
ਲੈਸ ਕਰ ਇਹਦੇ ਚੋਂ।
4500 ਰੁਪਏ ਦੀ ਵੀਰ ਜੀ।
ਉਹ 4000 ਰੁਪਏ ਦੀ ਜਾਣ ਦੀ।
ਲੈ ਜਾ ਜੀ, ਲੈ ਜਾ ਜੀ।
ਠੀਕ ਆ।
ਲੈ ਜਾ ਜੀ, ਲੈ ਜਾ।
5 ਕਿਲੋ ਦੁੱਧ ਤੇ 4000 ਰੁਪਏ ਦੀ ਜਾਣ ਦੀ, ਉਹਦੇ ਚੋਂ ਮਾਣ ਤਾਣ ਕਰਦੀਂ ਕਿਸੇ ਵੀਰ ਦਾ ਭੈਣ ਭਰਾ ਨੇ।
ਮਾਣ ਤਾਣ ਫਿਰ ਨਾਲ ਜਾ ਕੇ ਛੱਡ ਆਵਾਂਗੇ।
ਜਿਹਨੇ ਇਹ ਖੜਨੀ ਨਾ, ਇਹ ਸੋਚ ਲਾ ਵੀ ਉਹ ਬਿਲਕੁਲ ਸਿੱਧ ਪੱਧਰਾ ਹੋਣਾ ਉਹਨੇ ਟਾਈਮ ਪਾਸ ਕਰਨ ਵਾਸਤੇ।
ਇਹ ਭੈਣ ਭਰਾ, ਇਹ ਹੱਥ ਜੋੜ ਕੇ ਬੇਨਤੀ ਆ ਕਿ ਇਹਦੇ ਘਰੇ ਦੁੱਧ ਪਾਣੀ ਨਾ ਨਾ ਹੋਊਗਾ। ਹਾਂ। ਮੇਰਾ ਵੀਰ ਗੱਲ ਕੋਈ ਨੀ, ਪੈਸੇ ਦੀ ਗੱਲ ਨਹੀਂ ਹੁੰਦੀ। ਹਾਂ। ਪੈਸਾ ਬਥੇਰਾ ਕਮਾ ਲਈਦਾ, ਬੰਦਾ ਮਰ ਜਾਂਦਾ ਪੈਸਾ ਕਮਾਉਂਦਾ ਕਮਾਉਂਦਾ ਹੀ। ਸਹੀ ਗੱਲ। ਬੰਦੇ ਕੋਲ ਵਰਤਣ ਦਾ ਟਾਈਮ ਨਹੀਂ ਮਿਲਦਾ।
ਨਹੀਂ, ਵਰਤਦਾ ਤੇ ਹੋਰ ਹੀ ਕੋਈ ਆ।
ਵਰਤਦਾ ਤੇਰੇ ਮੇਰੇ ਵਰਗਾ, ਮਗਰੋਂ ਵਰਤਣ ਵਾਲੇ ਹੁੰਦੇ ਆ। ਹਾਂ। ਤੇ ਮੇਰਾ ਭਰਾ, ਕੋਈ ਗਰੀਬ ਘਰ ਹੋਵੇ, ਹਾਂ, ਕਿਸੇ ਦਾ ਆਪਾਂ ਕਿਰਾਇਆ ਮੈਂ ਦੇ ਕੋ ਵੀਰ।
ਨਹੀਂ ਨਹੀਂ, ਕਿਰਾਇਆ ਚੱਲ ਉਹ ਦੇ ਦੂਗਾ।
ਇੰਨਾ ਮੈਂ ਕਰ ਦੂੰਗਾ, ਹੋਵੇ ਗਰੀਬ ਆ ਕੋਈ। ਅੱਛਾ। ਦੇ ਦਾਂ ਕਿਰਾਇਆ ਵੀ, ਕੋਈ ਗੱਲ ਨਹੀਂ।
ਲੈ ਵੀਰ ਨੇ ਹੋਰ ਦਿਲ ਦਰਿਆ ਵੀਰ ਨੇ ਕਰਤਾ ਹੀ।
ਬਾਕੀ ਹੋਵੇ ਬੰਦਾ ਗਰੀਬ, ਮੈਨੂੰ ਵੀਡੀਓ ਬਣਾ ਕੇ ਪਾ ਦੇ ਵੀਰ, ਮੇਰਾ ਨਹੀਂ।
ਇਹ ਤੇ ਵੀਰ ਹੁਣ ਮੰਨ ਲਓ ਵੀ ਉਹ ਤੇ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ ਉਹਦੀ ਬਾਅਦ ਚ।
ਬਿਲਕੁਲ, ਬਿਲਕੁਲ ਪਾਵਾਂਗੇ ਜੀ। ਤੇ ਬਾਕੀ ਭੈਣ ਭਰਾ ਕੋਈ ਆਪਣਾ ਮਾਣ ਤਾਣ, ਆਪਣਾ ਮਾਲ ਚੋ ਕੇ ਖੜੇ, ਤਸੱਲੀ ਆ, ਕੋਈ ਗੱਭਣ ਹੈਗੀ ਜਿਹੜੀ ਗੱਭਣ ਤਿੱਪ ਕੇ ਲੈ ਜੇ।
ਸਹੀ ਆ।
ਤੇ ਨਾ ਗੱਭਣ ਵੀ, ਗੱਭਣ ਦਾ ਵੀਰ ਹੁਣ ਦਾ ਮੁੱਲ ਜੇ ਗੱਭਣ ਦਾ, ਸੂ ਪਈ ਕੱਲ੍ਹ ਨੂੰ ਬੱਚੀ ਕੱਟੀ ਦਾ ਮੁੱਲ ਹੋਰ ਹੋ ਜਾਣਾ ਜੀ।
ਆ ਤੇ ਜੇ ਕੱਟਾ ਆ ਗਿਆ ਤੇ?
ਉਹ ਵੀਰੇ ਇਹ ਤੇ ਕੱਟੀ ਆ ਨਾ, ਕੱਟਾ ਇਹ ਕੱਟੀ ਥੋੜੀ ਦੇ ਲੱਗੀ ਆ, ਇਹ ਤੇ ਕੱਟੀ ਆ। ਇਹ ਝੋਟੀ ਦਾ ਮੁੱਲ ਹੋਰ ਹੋ ਜਾਣਾ ਵੀਰ ਜੀ।
ਨਹੀਂ ਨਹੀਂ, ਮੈਂ ਤੈਨੂੰ ਇਹ ਵੀ, ਮੈਂ ਵੀ ਘੱਟ ਕਰੂੰਗਾ, ਕੱਟੀ ਕਰਕੇ ਵੱਧ ਆ ਨਾ, ਮੈਂ ਵੱਧ ਕਰੂੰਗਾ।
ਚੱਲ ਜੇ ਕੱਟੀ ਆ ਗਈ ਵੀਰ 5000 ਵੱਧ, ਜੇ ਕੱਟਾ ਆ ਗਿਆ 2000 ਘੱਟ।
ਆ, ਅੱਛਾ।
ਠੀਕ ਹੈ ਵੀਰ।
ਨਹੀਂ, ਮੈਂ ਇਹ ਵੀ ਪੁੱਛ ਲਿਆ ਨਾ।
ਕੋਈ ਗੱਲ ਨਹੀਂ ਭਿੰਡਰ ਸਾਹਿਬ, ਜਿੱਦਾਂ ਕਹੋ ਕਰ ਲਾਂਗੇ।
ਮੋਬਾਈਲ ਨੰਬਰ ਫੇਰ ਬੋਲ ਦੀਂ।
97809 11798। ਬਾਕੀ ਵੀਰ ਆਪਣੀ ਤਸੱਲੀ ਕਰਕੇ ਖੜੋ, ਟਾਈਮ ਪਾਸ ਵਾਲੇ ਮੇਰੇ ਭਰਾ ਹੱਥ ਜੋੜ ਕੇ ਬੇਨਤੀ ਆ, 10:30, 11 ਵਜੇ ਵੀਰ ਮੈਂ ਸਵੇਰੇ ਮੁੱਲ ਕਰੂੰਗਾ ਫੋਨ, ਤੇ ਭਰਾ ਤੂੰ ਸਵੇਰੇ ਹੀ ਕਰ ਲਿਆ ਕਰੋ ਜਿਹਨੇ ਕਰਨਾ।
ਇਹ ਬੇਨਤੀ ਆ ਵੀ ਭਰਾਵਾਂ ਨੂੰ ਮਤਲਬ ਤੰਗ ਨਾ ਕਰਿਆ ਕਰੋ, ਕਈ ਵਾਰੀ ਪਸ਼ੂ ਲੈਣ ਵਾਲਾ ਬੰਦਾ ਰਹਿ ਜਾਂਦਾ ਵਾ।
ਰਹਿ ਜਾਂਦਾ ਵੀਰ ਜੀ, ਰਹਿ ਜਾਂਦਾ।
ਉਹ ਫੋਨ ਵੇਟਿੰਗ 'ਚ ਚੱਲਦਾ ਰਹਿੰਦਾ ਵਾ। ਤੁਸੀਂ ਬਾਹਲੀ ਗੱਲ ਆ, ਇੱਕ ਅੱਧਾ ਦਿਨ ਰੁਕ ਕੇ ਫੋਨ ਲਾ ਲਿਆ ਕਰੋ। ਤੇ ਇਹੋ ਵੀਰ ਕੋਲ ਪਸ਼ੂ ਆ ਤੇ ਵੀਡੀਓ ਕਰ ਦਿਓ ਸ਼ੇਅਰ, ਤੇ ਬੇਨਤੀ ਇਹੋ ਹੱਥ ਜੋੜ ਕੇ ਵੀ ਤਸੱਲੀ ਕਰਕੇ, ਚੈੱਕ ਕਰਕੇ, ਦੋ ਟਾਈਮ ਚਵਾਈ ਕਰਕੇ, ਜਿਹੜਾ ਦੂਰੋਂ ਆ ਭਰਾ ਉਹ ਵੀਡੀਓ ਕਾਲ ਤੇ ਚਵਾ ਲਿਆ ਕਰੇ।